ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਮਨਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਮੈਂ ਗਈ ਬਾਹਰ ਬਾੜੀ ਵਿੱਚ ਅਤੇ ਦੇਖਿਆ ਕਿ ਸਾਗ ਹੋਇਆ ਹੋਇਆ ਸੀਗਾ ਅਤੇ ਮੇਰਾ ਅੱਜ ਸਾਗ ਖਾਣ ਨੂੰ ਬੜਾ ਦਿਲ ਕੀਤਾ ਅਤੇ ਮੈਂ ਸਾਰੀ ਸਬਜ਼ੀਆਂ ਵਗੈਰਾ ਨੂੰ ਗੇੜਾ ਮਾਰ ਕੇ ਦੇਖ ਕੇ ਅਤੇ ਸਾਗ ਤੋੜਨ ਦੀ ਤਿਆਰੀ ਕੀਤੀ। ਅਤੇ ਇੱਧਰ ਕਿੰਨੂ ਵਗੈਰਾ ਦੇਖੇ, ਸਾਰੇ ਪੱਕੇ ਪਏ ਤੇ ਅਤੇ ਇੱਧਰ ਗੋਭੀ ਕੰਨੀ ਦੇਖਿਆ ਤਾਂ ਗੋਭੀ ਨੂੰ ਹਾਲੇ ਕੋਈ ਫੁੱਲ ਆਇਆ ਨਹੀਂ ਹੈਗਾ, ਬਟ ਸਟਾਰਟਿੰਗ ਹੋ ਚੁੱਕੀ ਹੈ। ਅਤੇ ਮੈਂ ਆਪਣਾ ਸਾਗ ਵਗੈਰਾ ਤੋੜਨ ਦਾ ਤੋੜਨ ਲਈ ਮਤਲਬ ਰੈਡੀ ਹੋ ਚੁੱਕੀ ਸੀ। ਸਾਡੇ ਘਰ ਵਿੱਚ ਵੈਸੇ ਦੋ ਵਾਰੀ ਬਣ ਚੁੱਕਿਆ ਸਾਗ, ਬਟ ਮੈਂ ਅੱਜ ਬਣਾਉਣ ਲੱਗੀ ਹਾਂ ਪਹਿਲੀ ਵਾਰੀ ਕਾਫੀ ਟਾਈਮ ਮਗਰੋਂ। ਔਰ ਮੈਂ ਬਣਾਇਆ ਸੀਗਾ ਕੁੱਕਰ ਵਿੱਚ ਸਾਗ ਅਤੇ ਮੈਂ ਬਾਹਲਾ ਨਹੀਂ ਬਣਾਇਆ ਹੈਗਾ, ਮੈਂ ਥੋੜ੍ਹਾ ਹੀ ਬਣਾਇਆ ਸੀਗਾ, ਬਸ ਆਹ ਇੱਕ ਛਾਣਨੀ। ਤੁਸੀਂ ਦੇਖ ਸਕਦੇ ਹੋ ਮੈਂ ਸਾਰਾ ਕੁਛ ਤੋੜ ਲਿਆਈ ਹਾਂ, ਮੇਥੇ, ਮੇਥੀ, ਪਾਲਕ ਔਰ ਛੋਲੇ। ਛੋਲਿਆਂ ਦਾ ਕੀ ਮਹੱਤਵ ਹੁੰਦਾ ਇਹਦੇ ਨਾਲ ਕਿ ਚੁਰਚੁਰਾ ਬਣ ਜਾਂਦਾ ਸਾਗ ਥੋੜ੍ਹਾ ਜਿਹਾ। ਸਾਗ ਤਾਂ ਸਾਡੇ ਵੈਸੇ ਦੋ ਵਾਰੀ ਬਣ ਚੁੱਕਿਆ ਅਤੇ ਸਾਗ ਥੋੜ੍ਹਾ ਜਿਹਾ ਘੱਟ ਹੋਇਆ ਹੋਇਆ, ਛੇਤੀ ਤੋੜ ਲੈਂਦੇ, ਸਾਡੇ ਘਰ ਛੇਤੀ ਬਣਾ ਲੈਂਦੇ ਨੇ। ਅਤੇ ਮੇਥੇ ਥੋੜ੍ਹੇ ਜਿਹੇ ਘੱਟ ਹੋਏ ਨੇ ਸਾਡੇ, ਮੇਥੇ ਨਹੀਂ ਪੂਰੀ ਤਰ੍ਹਾਂ ਹੋਏ, ਮੇਥੇ ਅਸੀਂ ਹੁਣ ਦੁਬਾਰਾ ਬੀਜੇ ਨੇ। ਅਤੇ ਮੈਂ ਧਰਿਆ ਵਿੱਚ ਕੁੱਕਰ ਵਿੱਚ ਸਾਗ ਅਤੇ ਇੱਕ ਹੱਥ ਨਾਲ ਵੀਡੀਓ ਬਣਾਉਂਦੀ ਹੁੰਦੀ ਹਾਂ ਅਤੇ ਇੱਕ ਹੱਥ ਨਾਲ ਫਿਰ ਸਾਰਾ ਕੰਮ ਕਰਦੀ ਹੁੰਦੀ ਹਾਂ, ਉਸ ਲਈ ਥੋੜ੍ਹੀ ਜਿਹੀ ਵੀਡੀਓ ਸਕਿੱਪ ਹੋ ਚੁੱਕੀ ਹੈ ਮੇਰੇ 'ਤੇ ਸਾਗ ਚੀਰਦਿਆਂ ਦੀ ਅਤੇ ਕੁੱਕਰ ਵਿੱਚ ਪਾਉਂਦਿਆਂ ਦੀ। ਤੁਸੀਂ ਦੇਖ ਸਕਦੇ ਦਸ ਪੰਦਰਾਂ ਸੀਟੀਆਂ ਤੋਂ ਬਾਅਦ ਸਾਗ ਘੁਲ ਚੁੱਕਿਆ ਕਾਫੀ ਹੱਦ ਤੱਕ। ਇਸ ਤੋਂ ਬਾਅਦ ਫਿਰ ਮੈਂ ਥੋੜ੍ਹੀਆਂ ਸੀਟੀਆਂ ਇਸ ਨੂੰ ਹੋਰ ਮਰਾਈਆਂ ਅਤੇ ਜਿਹੜਾ ਪੱਤਾ ਦਿਖ ਰਿਹਾ ਸੀਗਾ, ਫਿਰ ਪੱਤਾ ਦਿਖਣ ਤੋਂ ਬੰਦ ਹੋ ਗਿਆ ਤਾਂ। ਹਾਂ, ਜਦੋਂ ਦੇਖ ਸਕਦੇ ਹੁਣ ਸਾਗ ਕਾਫੀ ਹੱਦ ਤੱਕ ਘੁਲ ਚੁੱਕਿਆ ਅਤੇ ਮੈਂ ਘੋਟਣਾ ਫੇਰਦੀ ਰਹੀ ਵਾਰ ਵਾਰ ਇਸ ਵਿੱਚ। ਅਤੇ ਮਤਲਬ ਪੰਦਰਾਂ ਵੀਹ ਮਿੰਟ ਤਾਂ ਮੈਂ ਲਗਾਤਾਰ ਫੇਰੇ ਦਿੰਦੀ ਸੀਗੀ ਥੋੜ੍ਹੇ ਕੁ ਟਾਈਮ ਮਗਰੋਂ, ਜਦੋਂ ਵੀ ਕੁੱਕਰ ਖੋਲ੍ਹਦੀ ਸੀਗੀ। ਅਤੇ ਆਹ ਦੇਖੋ ਆਲਣ ਪਾਉਣ ਦੀ ਤਿਆਰੀ ਹੋ ਚੁੱਕੀ ਹੈ, ਪੂਰੀ ਤਰ੍ਹਾਂ ਪੱਤੇ ਗਲ ਚੁੱਕੇ ਨੇ, ਸਾਗ ਪੂਰੀ ਤਰ੍ਹਾਂ ਰਿੱਝ ਚੁੱਕਿਆ। ਅਤੇ ਆਲਣ ਉਦੋਂ ਮਤਲਬ ਆਲਣ ਇੰਨਾ ਕੁ ਪਾਉਣਾ ਚਾਹੀਦਾ ਜਦ ਤੱਕ ਪੂਰੀ ਤਰ੍ਹਾਂ ਘੋਟਣ ਲੱਗਣ ਨਾ ਲੱਗ ਜਾਵੇ ਅਤੇ ਸਾਗ ਆਪਣਾ ਗਾੜ੍ਹਾ ਨਾ ਹੋ ਜਾਵੇ। ਅਤੇ ਮੈਂ ਕਮ ਸੇ ਕਮ ਚਾਰ ਪੰਜ ਮੁੱਠੀਆਂ ਤਾਂ ਆਲਣ ਦੀਆਂ ਪਾ ਤੀਆਂ ਸੀਗੀਆਂ। ਜਦੋਂ ਉਹ ਘੋਟਣ ਲੱਗਣ ਲੱਗ ਗਿਆ ਅਤੇ ਸਾਗ ਵਿੱਚ ਦਿਸਣ ਲੱਗ ਗਿਆ ਤਾਂ ਫਿਰ ਮੈਂ ਉਹ ਮਤਲਬ ਹਟੀ ਸੀਗੀ ਪਾਉਣੇ ਤੋਂ। ਤੁਸੀਂ ਦੇਖ ਸਕਦੇ ਮੈਂ ਬਹੁਤ ਜ਼ਿਆਦਾ ਇਹਨੂੰ ਸਾਗ ਨੂੰ ਘੋਟਿਆ ਅਤੇ ਕੁੱਕਰ ਵਿੱਚ ਵੈਸੇ ਵੀ ਵੱਧ ਘੁਲ ਜਾਂਦਾ ਸਾਗ, ਅਤੇ ਕਿਉਂਕਿ ਪੱਤਾ ਕੱਚਾ ਹੀ ਹੈ ਨਾ ਸਾਗ ਦਾ, ਕੋਈ ਜ਼ਿਆਦਾ ਨਹੀਂ ਹਲੇ ਪੱਕੇ ਹੋਏ, ਗੰਦਲ ਨਹੀਂ ਹੈਗੀ ਹਲੇ, ਕੱਚੇ ਸਾਗ ਇਸ ਲਈ ਬਣ ਵੀ ਛੇਤੀ ਗਿਆ ਸੀਗਾ ਮੇਰਾ ਡੇਢ ਦੋ ਘੰਟੇ ਵਿੱਚ। ਅਤੇ ਇਹ ਦੇਖੋ ਮੈਂ ਆਲਣ ਪਾ ਕੇ ਪੂਰਾ ਘੋਟ ਰਹੀ ਹਾਂ, ਤੁਸੀਂ ਦੇਖ ਸਕਦੇ ਹੁਣ ਮੇਰਾ ਸਾਗ ਪੂਰੀ ਤਰ੍ਹਾਂ ਮਤਲਬ ਆਲਣ ਵਧੀਆ ਪੈ ਚੁੱਕਿਆ ਹੈ ਅਤੇ ਘੋਟ ਘੋਟ ਕੇ ਮਤਲਬ ਐਨ ਪੂਰੀ ਤਰ੍ਹਾਂ ਸਾਗ ਬਣ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਘੋਟਣੇ ਨੂੰ ਲੱਗ ਰਿਹਾ ਮਤਲਬ ਕਿ ਆਲਣ ਐਨ ਵਧੀਆ ਪੈ ਚੁੱਕਿਆ। ਅਤੇ ਹੁਣ ਇਸ ਵਿੱਚ ਮੈਂ ਗਰਮ ਕਰਕੇ ਪਾਣੀ ਪਾਉਂਗੀ, ਰਿੱਝਦਾ ਗਰਮ ਪਾਣੀ ਕਰਕੇ ਫਿਰ ਇਸ ਨੂੰ ਅੱਧਾ ਘੰਟਾ ਹੋਰ ਰਿਝਾਊਂਗੀ। ਆਹ ਦੇਖੋ ਮੈਂ ਗਰਮ ਕਰਕੇ ਪਾਣੀ ਪਾਇਆ ਅਤੇ ਇਸ ਨੂੰ ਹੋਰ ਥੋੜ੍ਹਾ ਟਾਈਮ ਮੈਂ ਘੋਟਿਆ।
ਮੈਨੂੰ ਬੜਾ ਸ਼ੌਂਕ ਹੈ ਘੋਟਣੇ ਦਾ, ਕਿਉਂਕਿ ਜਿੰਨਾ ਘੋਟਦੇ ਆ ਉਨਾ ਮੁਲਾਇਮ ਬਣ ਜਾਂਦਾ। ਕਹਿੰਦੇ ਨੇ ਸਾਗ ਮਲਾਈ ਵਰਗਾ ਬਣਿਆ ਹੋਇਆ ਸਵਾਦ ਲੱਗਦਾ ਜ਼ਿਆਦਾ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਲਿਓ ਅਤੇ ਹੋਰ ਤਰ੍ਹਾਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਆਹ ਦੇਖੋ, ਸਾਗ ਘੋਟ ਕੇ ਸਾਰਾ ਮਤਲਬ ਮੇਰਾ ਸਾਗ ਰੈਡੀ ਹੋ ਚੁੱਕਿਆ। ਆਹ ਦੇਖੋ, ਹੁਣ ਮੈਂ ਥੋੜ੍ਹੇ ਟਾਈਮ ਦੇ ਲਈ ਇਹਨੂੰ ਰਝਾਉਂਗੀ ਹੋਰ।